ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਓਏ ਲਿਆ ਇੱਧਰ। ਇਹ ਦੇਖੋ ਜੀ, ਇੱਕ ਇਹ ਲੈਮਨ ਹੈ ਔਰ ਇਹ ਗੁੜੀਆ ਮੈਨੂੰ ਕਹਿ ਰਹੀ ਹੈ ਕਿ ਇਹ ਲੈਮਨ ਕਿਸੇ ਹੋਰ ਵੈਰਾਈਟੀ ਦਾ ਹੈ। ਇਹ ਤੁਸੀਂ ਮੈਨੂੰ ਦੱਸਣਾ ਕਿਸ ਵੈਰਾਈਟੀ ਦਾ ਲੈਮਨ ਹੈ, ਇਸ ਬਾਰੇ ਮੈਨੂੰ ਨਹੀਂ ਜਾਣਕਾਰੀ।
ਇਹ ਹੈਗਾ ਆ।
ਨੰਬਰ 2 ਤੇ ਤੁਹਾਨੂੰ ਮੈਂ ਇੱਕ ਹੋਰ ਵੀ ਚੀਜ਼ ਦਿਖਾਉਂਦੀ ਹਾਂ। ਫੋਮੇ ਦੀ ਫਰੈਂਡ ਹੈ ਤੇ ਫੋਮੇ ਦੀ ਫਰੈਂਡ ਦੇ ਘਰ ਬਹੁਤ ਸਾਰੇ ਇਸ ਤਰ੍ਹਾਂ ਦੇ ਟਰੀ ਲੱਗੇ ਹੋਏ ਨੇ। ਤੇ ਇਹ ਦੇਖੋ, ਇੱਕ ਲਟਕ ਰਿਹਾ, ਉਹ ਦੇਖੋ, ਸੇਮ ਉਸ ਤਰ੍ਹਾਂ ਹੀ ਲਟਕ ਰਿਹਾ ਹੈ ਤੇ ਉਹ ਵੀ ਪਤਾ ਨਹੀਂ ਕਿਹੜਾ ਪੌਦਾ ਹੈ ਤੇ ਲੈਮਨ ਦੀ ਟਾਈਪ ਲੱਗਾ ਹੋਇਆ ਹੈ। ਤੇ ਮੈਂ ਉਤਾਰ ਲਿੱਤਾ ਹੋਇਆ ਤੋਹਫੇ ਦੀ ਤੌਰ ਤੇ, ਤੇ ਉਹਨਾਂ ਨੇ ਮੈਨੂੰ ਦਿੱਤਾ ਕਿ ਲਓ, ਤੁਸੀਂ ਵੀ ਘਰ ਵਿੱਚ ਆਪਣੇ ਨਿੰਬੂ ਪਾਣੀ ਬਣਾ ਕੇ ਪੀਣਾ। ਤੇ ਬਹੁਤ ਸਾਰੀ ਨਰਸਰੀ ਹੈ, ਬਹੁਤ ਸਾਰੇ ਫਲਾਵਰਸ ਹੈ, ਬਹੁਤ ਸਾਰੇ। ਤੇ ਉਹ ਦੇਖੋ, ਫੋਮੇਨ ਆਪਣੀ ਫਰੈਂਡ ਨੂੰ ਸਪੈਸ਼ਲ ਮਿਲਣ ਆਈ ਹੈ ਤੇ ਫੋਮੇਨ ਕਹਿੰਦੀ, "ਮਮਾ, ਤੁਸੀਂ ਵੀ ਚਲੋ, ਮਿਲ ਕੇ ਆਓ ਉਹਨੂੰ ਤੇ ਨਾਲ ਦੇਖ ਕੇ ਆਓ ਕਿੰਨੇ ਸਾਰੇ ਟਰੀ ਵਗੈਰਾ ਉਹਨਾਂ ਨੇ ਲਗਾਇਆ।" ਮੈਕਸਿਮਮ ਦੇਖਿਆ ਜਾਵੇ, ਇਹਨਾਂ ਦਾ ਕੰਮ ਨਰਸਿੰਗ ਦਾ ਹੈ। ਤੇ ਇਹ ਦੇਖੋ ਕਿੰਨੇ ਪੌਦੇ ਹੈ, ਮਤਲਬ ਮੈਨੂੰ ਲੱਗਦਾ ਕਿ ਜ਼ਮਾ, ਸੌਰੀ, ਜਗ੍ਹਾ ਤੇ ਜ਼ਮੀਨ ਦੇ ਹਿਸਾਬ ਨਾਲ ਦੇਖਿਆ ਜਾਵੇ, ਬਹੁਤ ਸਾਰਾ ਪੌਦੇ ਲਗਾਏ ਹੋਏ ਇਹਨਾਂ ਨੇ ਤੇ ਮੈਨੂੰ ਥੋੜ੍ਹਾ ਵਧੀਆ ਲੱਗਾ। ਤੇ ਦੇਖੋ ਜੀ, ਇਸ ਤਰ੍ਹਾਂ ਦੇ ਗੁਲਾਬ ਜਿਹੜੇ ਕਿ ਪਤਾ ਨਹੀਂ ਕਿੰਨੇ ਪ੍ਰਕਾਰ ਦੇ ਮੈਂ ਦੇਖ ਚੁੱਕੀ ਹਾਂ, ਇਹਨਾਂ ਦੇ ਲੱਗੇ ਹੋਏ ਆ। ਤੇ ਸਬਜ਼ੀਆਂ ਵਿੱਚ ਇਹਨਾਂ ਨੇ ਮੇਥੀ ਵਗੈਰਾ ਲਗਾਈ, ਸਾਗ ਲਗਾਇਆ, ਮੂਲੀ ਲਗਾਈ ਹੋਈ ਹੈ ਤੇ ਇਹੋ ਜਿਹੀਆਂ ਚੀਜ਼ਾਂ ਲਗਾ ਕੇ ਰੱਖੀਆਂ ਹੋਈਆਂ ਨੇ। ਤੇ ਮੈਨੂੰ ਕਹਿ ਰਹੀ ਸੀ ਕਿ ਦੀਦੀ, ਤੁਹਾਨੂੰ ਪਾਲਕ ਤੋੜ ਦਿੰਦੀ ਹਾਂ ਤੇ ਪਾਲਕ ਬਣਾਉਣਾ। ਮੈਂ ਕਿਹਾ ਨਹੀਂ, ਮੈਂ ਪਾਲਕ ਨਹੀਂ ਬਣਾ ਪਾਵਾਂਗੀ, ਕਿਉਂਕਿ ਘਰ ਦੇ ਛੋਟੇ ਛੋਟੇ ਕੰਮ ਬਹੁਤ ਹੁੰਦੇ, ਪਾਲਕ ਨੂੰ ਕਟਿੰਗ ਲਈ ਟਾਈਮ ਲੱਗਦਾ। ਤੇ ਉਹ ਦੇਖੋ ਕਿੰਨੇ ਕਿੰਨੇ ਸਵੀਟਸ ਲੱਗ ਰਹੇ ਨੇ, ਕਿੰਨੇ ਸਮਾਰਟ ਲੱਗ ਰਹੇ ਨੇ, ਛੋਟੇ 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 ਛੋਟੇ। ਤੇ ਇਸ ਤਰ੍ਹਾਂ ਹੀ ਸੇਮ, ਮਤਲਬ ਹਰ ਇੱਕ ਚੀਜ਼ ਤੇ ਇੱਕ ਵੱਖਰਾ ਮਤਲਬ ਡਿਜ਼ਾਈਨ ਦਿੱਤਾ ਹੋਇਆ। ਕੇਲਿਆਂ ਦਾ ਬੂਟਾ ਵੀ ਹੈ, ਉਹ ਦੇਖੋ। ਗਰਮੀ ਸਦਾ ਬਹਾਰ ਦੇ ਹਿਸਾਬ ਨਾਲ ਜਿਹੜਾ ਬੂਟਾ ਹੈ, ਸਦਾ ਬਹਾਰ ਨਹੀਂ ਹੋਏਗਾ ਤੇ ਇਹ ਗਰਮੀਆਂ ਦੇ ਵਿੱਚ ਕਾਫੀ ਪੁਰਦਾ ਹੋਏਗਾ ਇਹਨਾਂ ਦੇ ਬੂਟਾ ਤੇ ਕੇਲੇ ਵਗੈਰਾ ਜਿਸ ਤਰ੍ਹਾਂ ਲੱਗ ਜਾਂਦੇ ਨੇ। ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਵੀ ਦਿਖਾਉਂਦੀ ਹਾਂ। ਤੇ ਆਹ ਦੇਖੋ, ਨਿੱਕੇ ਨਿੱਕੇ ਬੇਰ ਲੱਗੇ ਹੋਏ ਆ। ਤੁਹਾਨੂੰ ਦਿਖ ਰਹੀ ਹੋਵੋਗੇ, ਮੈਂ ਥੋੜ੍ਹਾ ਜ਼ੂਮ ਕਰਕੇ ਦਿਖਾਉਂਦੀ ਹਾਂ। ਹਲਕੇ ਹਲਕੇ ਦੇਖੋ, ਇਹਨਾਂ ਦੇ ਨਾ ਆਹ ਲੱਗੇ ਹੋਏ ਬੇਰ, ਹਜੇ ਵੀ ਨਹੀਂ ਸ਼ਾਇਦ ਨਜ਼ਰ ਆਏ। ਚੱਲ ਹਲਕਾ ਆ ਜਾ ਤੂੰ ਇੱਧਰ ਆ ਬਈ। ਆਹ ਦੇਖੋ, ਬੇਰ ਲੱਗੇ ਹੋਏ ਨੇ ਤੇ ਬੇਰ ਕਿਹੜੇ ਆ? ਖੱਟੇ ਮਿੱਠੇ ਜਿਸ ਤਰ੍ਹਾਂ ਬੇਰ ਹੁੰਦੇ ਨਾ, ਉਹ ਬੇਰ ਲੱਗੇ ਹੋਏ ਨੇ। ਉਸ ਤੋਂ ਬਾਅਦ ਫਿਰ ਮੈਂ ਤੁਹਾਨੂੰ ਹੋਰ ਵੀ ਦਿਖਾਉਂਦੀ ਹਾਂ, ਕਿਉਂਕਿ ਜਗ੍ਹਾ ਤੇ ਕਾਫੀ ਹੈ ਔਰ ਘੁੰਮਣ ਦਾ ਸਿਸਟਮ, ਗ੍ਰੀਨ ਘਾਸ ਵਗੈਰਾ, ਜਿਸ ਤਰ੍ਹਾਂ ਆਕਸੀਜਨ ਦੇਖ ਲਓ, ਹਰ ਇੱਕ ਚੀਜ਼ ਤੇ ਵਧੀਆ ਲੱਗ ਰਹੀ ਹੈ। ਤੇ ਵੈਸੇ ਵੀ ਲਗਾਉਣੀ ਵੀ ਚਾਹੀਦੀ ਆਪਣੇ ਘਰ ਦੇ ਵਿੱਚ ਬੂਟੇ, ਬਹੁਤ ਵਧੀਆ ਹੁੰਦੇ ਨੇ। ਤੇ ਇਹ ਦੇਖੋ, ਇਹ ਦੇਖੋ ਜੀ, ਇਸ ਤਰ੍ਹਾਂ ਹੀ ਸੇਮ ਚੀਜ਼ ਲੱਗੀ ਹੋਈ ਹੈ, ਪਰ ਫਰਕ ਹੈ ਬਹੁਤ ਸਾਰੇ। ਤੇ ਇੱਕ ਚੀਜ਼ ਤੁਹਾਨੂੰ ਮੈਂ ਦਿਖਾਉਂਦੀ ਹਾਂ। ਇਹ ਦੇਖੋ, ਇਹ ਇਸ ਤਰ੍ਹਾਂ ਦੇ ਨਾ ਕੁਛ ਪਤਾ ਨਹੀਂ ਤੂੜੀ ਤਾੜੀ ਜਿਹੀ ਲੱਗ ਰਹੀ ਮੈਨੂੰ ਤਾਂ। ਤੇ ਉਹਦੇ ਵਿੱਚ ਕੀ ਹੈ, ਗੁਲਾਬ ਦੀਆਂ ਪੰਖੜੀਆਂ ਵਗੈਰਾ ਉਹ ਲੱਗੀਆਂ ਹੋਈਆਂ। ਹਰ ਇੱਕ ਫਲਾਵਰਸ ਦੇ ਵਿੱਚ ਅਲੱਗ-ਅਲੱਗ ਡਿਜ਼ਾਈਨ ਦਿੱਤੇ ਹੋਏ ਹੈ। ਤੇ ਰੱਬ ਜਾਣੇ ਕਿੰਨੇ ਪ੍ਰਕਾਰ ਦੇ ਕਿੰਨੇ ਪੌਦੇ ਹੋਣਗੇ। ਤੇ ਉਹ ਦੇਖੋ, ਉਹ ਭਈਆ ਕੰਮ ਕਰ ਰਹੇ ਆ ਪਿੱਛੇ, ਨੌਕਰੀ ਕਰ ਰਹੇ ਨੇ, ਮਿਹਨਤ ਕਰ ਰਹੇ ਆਪਣੀ। ਕਿਉਂ ਭਈਆ, ਮਿਹਨਤ ਕਰ ਰਹੇ ਆ। ਤੇ ਇਹ ਦੇਖੋ, ਸੇਮ ਉਹੀ ਸਾਰੀ ਆਪਣਾ ਟਰੀ ਵਗੈਰਾ, ਪੌਦੇ, ਆਲ ਕਾਫੀ ਚੀਜ਼ਾਂ ਜਿਹੜੀਆਂ ਕਿ ਸਾਨੂੰ ਇੱਥੇ ਮਿਲਣਗੀਆਂ। ਤੇ ਇਸ ਤਰ੍ਹਾਂ ਹੀ ਵਰਕਿੰਗ ਜਿਸ ਤਰ੍ਹਾਂ ਮਤਲਬ ਹਫਤੇ ਬਾਅਦ ਇਹਨਾਂ ਦੀ ਚੱਲਦੀ ਰਹਿੰਦੀ ਹੈ। ਤੇ ਇਹ ਦੇਖੋ, ਇੱਧਰ ਦੀਦੀ ਵੀ ਲੱਗੇ ਹੋਏ ਨੇ, ਭਈਆ ਵੀ ਲੱਗੇ ਹੋਏ ਨੇ ਕੰਮ ਕਰਨ। ਮਿਹਨਤ ਹੈ, ਮਿਹਨਤ ਕਰਨੀ ਪਏਗੀ। ਔਰ ਵੈਸੇ ਦੇਖਿਆ ਜਾਵੇ ਵੀਕਿੰਗ ਟੂ ਵੀਕਿੰਗ ਦੇ ਹਿਸਾਬ ਨਾਲ ਇਹ ਸਫਾਈ ਜ਼ਰੂਰ ਕਰਦੇ ਹੋਣਗੇ, ਕਿਉਂਕਿ ਤਦੇ ਇੰਨੇ ਪੇੜ ਪੌਦੇ ਜਿਹੜੇ ਵਿਚਾਰੇ ਜਮ੍ਹਾਂ ਹੋਏ ਹੈ। ਤੇ ਉਹ ਦੇਖੋ, ਇੱਧਰ ਵੀ ਭਈਆ ਪਤਾ ਨਹੀਂ ਕੀ ਲਗਾਈ ਜਾ ਰਹੇ ਨੇ ਪੌਦਿਆਂ ਨੂੰ। ਹਾਂ ਭਈਆ, ਕੀ ਲਗਾ ਰਹੇ ਹੋ? ਕੀ ਲਗਾ ਰਹੇ ਹੋ ਭਈਆ? ਬਤਾਓ। ਮਾਲਟਾ। ਜੇ ਕਿਸੇ ਨੇ ਸੁਣਿਆ ਨਾਮ ਮਾਲਟਾ ਤੇ ਦੱਸਣਾ ਸਾਨੂੰ ਵੀ ਮਾਲਟਾ ਕੀ ਹੁੰਦਾ। ਭਈਆ ਕਹਿੰਦੇ ਕਿ ਇਹਦੇ ਵਿੱਚ ਇੱਕ ਫਲ ਮਿਲਦਾ ਹੈ ਖੱਟਾ ਮਿੱਠਾ ਖਾਣ ਵਾਲਾ, ਤੇ ਉਹ ਫਲ ਖਾਣ ਦੇ ਯੋਗ ਪਾਇਆ ਜਾਂਦਾ ਹੈ। ਤੇ ਇੱਧਰ ਦੇਖੋ, ਸੇਮ ਇਸ ਤਰ੍ਹਾਂ ਹੀ ਕਾਫੀ ਵੈਜੀਟੇਬਲ ਲੱਗੀਆਂ ਹੋਈਆਂ। ਤੇ ਹੁਣੇ ਮੈਨੂੰ ਗੁੜੀਆ ਕਹਿ ਰਹੀ ਸੀ ਕਿ ਤੁਹਾਨੂੰ ਤੋੜ ਕੇ ਦੇ ਦਿੰਦੇ ਆ ਤੇ ਬਣਾ ਲੈਣਾ। ਮੈਂ ਕਿਹਾ ਨਹੀਂ, ਪਾਲਕ ਵਗੈਰਾ ਮੈਂ ਨਹੀਂ ਬਣਾਵਾਂਗੀ। ਤੇ ਇਹ ਦੇਖੋ ਜੀ, ਕਿੰਨਾ ਪਿਆਰਾ ਲੱਗ ਰਿਹਾ ਨਾ ਫਲਾਵਰ, ਪਤਾ ਨਹੀਂ ਕੀ ਚੀਜ਼ ਹੈ ਕੀ ਨਹੀਂ। ਆਹ ਦੇਖੋ, ਕਿੰਨਾ ਸਵੀਟ ਲੱਗ ਰਿਹਾ, ਵਧੀਆ ਲੱਗ ਰਿਹਾ। ਵਾਓ, ਇਹ ਦੇਖੋ ਕੈਸੇ ਝੂਲਾ ਝੂਲ ਰਹੇ ਨੇ। ਸੋ ਬਹੁਤ ਵਧੀਆ ਟਰੀ ਨਰਸਿੰਗ ਜਿਹਨੂੰ ਵੀ ਬੋਲਿਆ ਜਾਵੇ ਲੱਗ ਰਹੇ ਨੇ। ਔਰ ਫੋਰਮੈਨ ਮੈਨੂੰ ਬਹੁਤ ਟਾਈਮ ਦਾ ਕਹਿੰਦੇ ਸੀ ਕਿ ਮਮ ਚਲੋ, ਸਮਾਂ ਨਿਕਾਲ ਕੇ ਮਮ ਚਲੋ, ਬਟ ਮੈਂ ਹੀ ਆ ਥੋੜ੍ਹਾ ਜਿਹਾ ਦਲਿੱਦਰ ਮਾਰ, ਘਰ ਦੇ ਕੰਮਾਂ ਤੋਂ ਨਹੀਂ ਮੈਨੂੰ ਫੁਰਸਤ ਮਿਲਦੀ। ਨਹੀਂ ਤਾਂ ਘੁੰਮਣ ਨੂੰ ਤਾਂ ਮੈਂ ਬਹੁਤ ਜਗ੍ਹਾ 'ਤੇ ਘੁੰਮ ਸਕਦੀ ਹਾਂ, ਬਟ ਮੇਰੇ ਲਈ ਕੰਪਲਸਰੀ ਹੈ ਪਹਿਲਾਂ ਘਰ, ਕਿਉਂਕਿ ਘਰ ਦੇ ਛੋਟੇ ਛੋਟੇ ਵਰਕਿੰਗ ਕੰਮ, ਜਿਹੜਾ ਬੰਦਾ ਇਕੱਲਾ ਉਹਦੇ ਲਈ ਬਹੁਤ ਸਾਰੇ ਕੰਮ ਹੋ ਜਾਂਦੇ ਨੇ ਇਕੱਠੇ, ਤੇ ਇਸ ਲਈ ਪਹਿਲਾਂ ਤਾਂ ਕੰਮ ਕਰਨੇ ਹੀ ਪੈਂਦੇ ਨੇ। ਬਾਕੀ ਇਹ ਚੀਜ਼ਾਂ ਤਾਂ ਚੱਲਦੀਆਂ ਰਹਿੰਦੀਆਂ। ਬਾਕੀ ਤੁਹਾਨੂੰ ਇਹ ਨਰਸਰੀ ਕਿਸ ਤਰ੍ਹਾਂ ਦੀ ਲੱਗੀ, ਇਸ ਬਾਰੇ ਮੈਨੂੰ ਦੱਸਣਾ। ਤੇ ਉਹ ਦੇਖੋ ਮੇਰਾ ਐਕਟਿਵਾ ਬੜੇ ਦਿਨਾਂ ਬਾਅਦ ਵਿਚਾਰਾ ਬਾਹਰ ਆਇਆ। ਤੇ ਅਰੁਣ ਮੈਨੂੰ ਗੁੱਸਾ ਕਰਿਆ ਕਰਦੇ ਆ ਕਿ ਤੂੰ ਮਤਲਬ ਸਕੂਟਰੀ ਚਲਾਉਂਦੀ ਨਹੀਂ ਆ, ਸਕੂਟਰੀ ਚਲਾਉਂਦੀ ਨਹੀਂ ਆ। ਪਰ ਅਰੁਣ ਨੂੰ ਵੀ ਨਹੀਂ ਨਾ ਪਤਾ ਕਿ ਮੋਨਿਕਾ ਸਾਰਾ ਦਿਨ ਘਰ ਦੇ ਵਿੱਚ। ਹਾਂ, ਮੰਨ ਗਏ ਨੇ। हाँ, बताती हूँ, ਮੰਨ ਗਏ हैं वो, बताती हੂँ। ਤੇ ਇਹ ਦੇਖੋ ਮੇਨ ਰੋਡ ਜਿਹੜੀ ਕਿ ਰਾਧਾ ਸੁਆਮੀ ਨੂੰ ਚਲੇ ਜਾਂਦੀ ਹੈ, ਬਾਬਾ ਦੀਪ ਸਿੰਘ ਐਵਨਿਊ। ਤੇ ਦੇਖੋ ਹਾਈਵੇ ਰੋਡ ਹੈ, ਉਹ ਸਾਹਮਣੇ ਮੂੰਗਫਲੀਆਂ ਵਾਲਾ ਬੈਠਾ ਹੋਇਆ ਹੈ। ਇਹ ਜਿਹੜੀ ਰੋਡ ਚੱਲ ਰਹੀ ਹੈ, ਰੋਡ ਸਿੱਧੀ ਰਾਮ ਤੀਰਥ ਨੂੰ ਜਾਂਦੀ ਹੈ। ਤੁਸੀਂ ਦੇਖਿਆ ਹੀ ਹੋਏਗਾ ਸਾਰਿਆਂ ਨੇ, ਰਾਮ ਤੀਰਥ ਨੂੰ ਇਹ ਰੋਡ ਜਾਂਦੀ ਹੈ।
ਔਰ ਬਾਕੀ ਜਿਹੜੀਆਂ ਕਲੋਨੀਆਂ, ਉਹ ਬੈਕ ਸਾਡੀਆਂ ਪਿੱਛੇ ਹੀ, ਮਤਲਬ ਮੇਰੀ ਕਲੋਨੀ ਪਈ ਹੈ, ਇੱਕ, ਦੋ, ਤਿੰਨ, ਤੀਸਰੀ ਕਲੋਨੀ ਸਾਡੀ ਆ ਜਾਂਦੀ ਹੈ ਤੇ ਇਧਰੋਂ ਰਾਮਤੀਰਥ ਰੋਡ ਜਿਹੜਾ ਕਿ ਸਾਰਾ ਨਿਕਲ ਜਾਂਦਾ। ਤੇ ਇਹ ਪਾਲ ਐਵਨਿਊ, ਸ਼ਾਇਦ ਤੁਸੀਂ ਨਹੀਂ ਸੁਣਿਆ, ਗੱਲ ਵੱਖਰੀ, ਬਾਬਾ ਦੀਪ ਸਿੰਘ ਐਵਨਿਊ, ਸੌਰੀ। ਤੇ ਬਾਕੀ ਇਹ ਦੇਖੋ ਜੀ, ਇਹ ਨਰਸਰੀ ਦਾ ਨਾਮ ਵੀ ਡਾਲਿਆ ਹੋਇਆ ਉਹਨਾਂ ਨੇ, ਕੀ ਹੈਗਾ। ਸੋ ਬਹੁਤ ਵਧੀਆ ਮੈਨੂੰ ਲੱਗਾ। ਆਲ ਫਰੂਟਸ ਵਗੈਰਾ, ਸਬਜ਼ੀਆਂ, ਫਲਾਵਰਸ, ਹਰ ਇੱਕ ਚੀਜ਼ ਮਤਲਬ ਇੱਥੇ ਮਿਲ ਸਕਦੀ ਹੈ। ਤੇ ਵਧੀਆ ਲੱਗਦਾ ਜੀ, ਕਦੀ ਕਦੀ ਆਪਣੇ ਆਪ ਨੂੰ ਟਾਈਮ ਦੇਣਾ ਹੀ ਚਾਹੀਦਾ। ਇਸ ਚੀਜ਼ ਬਾਰੇ ਮੈਂ ਜ਼ਰੂਰ ਸੋਚਾਂਗੀ ਅੱਗੇ ਤੋਂ ਕਿ ਮੈਂ ਆਪਣੇ ਆਪ ਨੂੰ ਟਾਈਮ ਦੇ ਸਕਾਂ। ਸੋ ਪੈਰੀ, ਚੱਲੀਏ ਬੇਟਾ। ਪੈਰੀ ਦੇਖੋ ਕਿੰਨੀ ਹੈਪੀ ਹੈ ਆਪਣੀ ਦੋਸਤਾਂ ਨਾਲ, ਹੈ ਨਾ ਫੋਮਿਨ? ਫੋਮਿਨ, ਹੈਪੀ ਹੋ ਬਹੁਤ ਜ਼ਿਆਦਾ? ਚਲੋ ਓਕੇ ਜੀ, ਟੇਕ ਕੇਅਰ, ਬਾਏ ਬਾਏ ਜੀ।